ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਕਣਕ ਦਾ ਸੀਜ਼ਨ ਚੱਲ ਰਿਹਾ ਤੇ ਪਿੱਛੇ ਕੁਝ ਦਿਨ ਪਹਿਲਾਂ ਜੀਰਾ ਹਲਕਾ ਵਿੱਚ ਦੋ ਤਿੰਨ ਥਾਈਂ ਅੱਗ ਲੱਗ ਕੇ ਜੋ ਫਸਲ ਦਾ ਨੁਕਸਾਨ ਹੋਇਆ, ਜਿਹੜਾ ਇੱਕ ਸਾਈਡ ਸੋਢੀਆਂ ਵਾਲੇ ਤੋਂ ਲੈ ਕੇ ਮਈਆਂ ਵਾਲੇ, ਉਧਰ ਸੰਤੂ ਵਾਲੇ ਅੱਗ ਨਾਲ ਨੁਕਸਾਨ ਕਾਫੀ ਹੋਇਆ। ਤੇ ਉਦਾਂ ਹੀ ਮਨਸੀਆਂ, ਮੱਲੋਕੇ ਤੇ ਸੜਕ ਨਾਲ ਕਾਫੀ 300-400 ਕਿੱਲਾ ਇੱਧਰ ਵੀ ਜਿਹੜਾ ਕਣਕ ਦਾ ਸੜਿਆ। ਤੇ ਅੱਜ ਸੋਢੀਆਂ ਪਿੰਡ ਵਿੱਚ ਮੀਟਿੰਗ ਰੱਖੀ ਗਈ ਸੀ। ਉੱਥੋਂ ਦੇ ਜਿਹੜੇ ਸੱਜਣ ਨੇ, ਜਿਹੜੇ ਭਰਾ ਨੇ, ਔਰ ਉੱਥੇ ਕਾਫੀ ਜਥੇਬੰਦੀਆਂ ਵੀ ਪਹੁੰਚੀਆਂ ਸਨ, ਜਿਹੜੇ ਸਮਾਜ ਸੇਵੀ ਵੀਰ ਤੇ ਜਥੇਬੰਦੀਆਂ ਜੋ ਉੱਥੇ ਮਦਦ ਕਰ ਰਹੇ, ਸੇਵਾ ਕਰ ਰਹੇ। ਤੇ ਉੱਥੇ ਮੀਟਿੰਗ ਤੇ ਦੇਖਿਆ ਜਾ ਕੇ ਕਿ ਕਾਫੀ ਭਰਾ ਸੇਵਾ ਕਰ ਰਹੇ ਨੇ, ਜਿਵੇਂ ਕਣਕ ਦੀ ਵੀ ਸੇਵਾ ਆ ਰਹੀ ਆ, ਤੂੜੀ ਦੀ ਵੀ ਆ ਰਹੀ ਆ, ਬਹੁਤ ਸਮਾਜ ਸੇਵੀ ਜਿਹੜੇ ਸੇਵਾ ਕਰ ਰਹੇ। ਪਰ ਗੱਲ ਇੱਥੇ ਇਹ ਆ ਕਿ ਜਿਵੇਂ ਕਿ ਤੂੜੀ, ਪਸ਼ੂਆਂ ਨੂੰ ਤੂੜੀ ਮਿਲ ਜਾਣੀ, ਬੰਦਿਆਂ ਨੂੰ ਖਾਣ ਨੂੰ ਕਣਕ ਮਿਲ ਜੂਗੀ, ਪਰ ਜਿਹੜਾ ਉਹਨਾਂ ਦਾ ਵੀ ਜਿਵੇਂ ਉਹਨਾਂ ਦਾ ਮਾਲੀ ਸਹਾਇਤਾ, ਜਿਵੇਂ ਪੈਸਾ ਧੇਲਾ, ਮਾਲੀ ਸਹਾਇਤਾ ਜਿਵੇਂ ਕਿ ਪੈਸਾ ਧੇਲਾ ਵੀ ਜਿਵੇਂ ਹੁਣ ਹਰੇਕ ਘਰ ਦੇ ਵਿੱਚ ਤੁਸੀਂ ਵੇਖੋ ਕਿ ਬੜੀ ਨੈਟਵਰਕ ਪ੍ਰੋਬਲਮ ਆ ਗਈ ਹੈ, ਬੜੀ ਇੱਥੇ ਸੜਕ ਚੱਲਦੀ ਹੈ, ਸੜਕ ਤੇ ਇੱਕ ਸਾਧਨ ਬੜਾ ਔਖਾ ਵਾ। ਜਿਵੇਂ ਕਿ ਤੁਹਾਨੂੰ ਪਤਾ ਕਿ ਮਾਲੀ ਸਹਾਇਤਾ ਜਿਵੇਂ ਕਿ ਹਰੇਕ, ਹੁਣ ਅਸੀਂ ਕਿਸੇ ਘਰੇ ਜਾ ਕੇ ਆਏ ਆ, ਉਹ ਕੀ ਆ ਵੀ ਸਾਡੇ ਲੋਕ 2 ਕਿੱਲੇ, 2.5 ਕਿੱਲੇ ਵਾਲਿਆਂ ਦੀ ਮਦਦ ਸਾਰੇ ਕਰੀ ਜਾ ਰਹੇ ਹਨਾ, ਤੂੜੀ, ਕਣਕ, ਹਰੇਕ ਤਰ੍ਹਾਂ ਦੀ ਮਦਦ ਹੋ ਰਹੀ। ਪਰ ਜਿਵੇਂ ਕਿ ਕੋਈ 5 ਕਿੱਲਿਆਂ ਵਾਲਾ, 4 ਕਿੱਲਿਆਂ ਵਾਲਾ, 6 ਕਿੱਲਿਆਂ ਵਾਲਾ ਜਿਹੜਾ ਕਿਸਾਨ ਆ, ਉਹਦੇ ਵੱਲ ਲੋਕ ਥੋੜ੍ਹਾ ਜਿਹਾ ਘੱਟ ਮੁਹਾੜ ਹੋ ਰਿਹਾ ਕਿ ਉਹ ਸ਼ਾਇਦ ਵੀ ਉਸ ਘਰੋਂ ਸੌਖਾ ਹੋਊਗਾ। ਪਰ ਉਹ ਜਿਹੜਾ ਮਿਡਲ ਕਲਾਸ ਬੰਦਾ ਆ ਜਾਂਦਾ ਨਾ ਵਿੱਚ, ਜੋ 5-6 ਕਿੱਲੇ ਤੋਂ ਜਿਹੜਾ ਆ ਜਾਂਦਾ, 10 ਕਿੱਲੇ ਥੱਲੇ ਆ ਜਾਂਦਾ, ਉਹ ਕਿਸੇ ਤੋਂ ਨਾ ਕਿਸੇ ਤੋਂ ਮੰਗ ਸਕਦਾ, ਨਾ ਕਿਸੇ ਨੂੰ ਕਹਿ ਸਕਦਾ।
ਤੇ ਬੇਨਤੀ ਇਹ ਆ ਕਿ ਆਪਾਂ ਵੱਧ ਤੋਂ ਵੱਧ ਉਹਨਾਂ ਦਾ ਵੀ ਸਾਥ ਦਈਏ, ਉਹਨਾਂ ਦੀ ਵੀ ਬਾਂਹ ਫੜੀਏ, ਜਿਹੜੇ ਭਰਾ ਸਾਡੇ ਜਿਹੜੇ 5-6 ਕਿੱਲਿਆਂ ਵਾਲੇ ਵੀ ਆ। ਕਈ ਭਰਾ ਜਿਵੇਂ ਹੁਣ 2-2.5 ਕਿੱਲੇ ਵਾਲੇ, ਉਹਨਾਂ ਨੇ ਨਾਲ ਠੇਕੇ ਜ਼ਮੀਨ ਲਈ, 10 ਕਿੱਲੇ ਲੈ ਲਈ, 12 ਕਿੱਲੇ ਲੈ ਲਈ, ਉਹਨਾਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ। ਪਰ ਜਿਹੜੇ 5-6 ਕਿੱਲੇ ਵਾਲੇ ਭਰਾ ਨੇ, ਜਿਨ੍ਹਾਂ ਨੇ ਆਪਦੀ ਵਾਹੀ ਕਰਦੇ ਆ, ਪਰ ਉਹ ਨੁਕਸਾਨ ਉਹਨਾਂ ਦਾ ਵੀ ਬਹੁਤ ਆ। ਹਰੇਕ ਜਿਵੇਂ ਜਿੰਨਾ ਕੋਈ ਕਹਿੰਦੇ ਕੋਈ ਸ਼ਾਹੂਕਾਰ ਆ, ਜੇ ਕੋਈ ਵੱਡੀਆਂ ਜ਼ਮੀਨਾਂ ਵਾਲੇ ਉਹਦੇ ਓਨੇ ਖਰਚੇ ਜ਼ਿਆਦੇ ਆ, ਜੇ ਕੋਈ ਛੋਟੀ ਜ਼ਮੀਨ ਵਾਲਾ ਤੇ ਉਹਦੇ ਓਨੇ ਖਰਚੇ ਆ। ਹਰੇਕ ਬੰਦਾ ਆਪੋ ਆਪਣੇ ਜ਼ਮੀਨ ਦੇ ਹਿਸਾਬ ਨਾਲ ਖਰਚੇ ਹੁੰਦੇ, ਫੈਲਾਅ ਹੋਇਆ ਹੁੰਦਾ ਹਨਾ ਜੀ, ਫੈਲਿਆ ਹੁੰਦਾ ਵਾ। ਇਸ ਕਰਕੇ ਆਪ ਜੀ ਹੱਥ ਜੋੜ ਕੇ ਬੇਨਤੀ ਆ ਕਿ ਬੜੇ ਭਰਾ ਮਦਦ ਕਰ ਰਹੇ ਨੇ, ਮੈਂ ਫਿਰ ਕਹਿ ਦਿਆਂ ਵੀ ਬੜੀ ਉੱਥੇ ਅੱਜ ਮੀਟਿੰਗ 'ਚ ਵੀ ਫੋਨ ਆਈ ਜਾ ਰਹੇ, ਤੂੜੀ ਦੇ ਲੋਕਾਂ ਦੇ ਬੜੇ ਫੋਨ ਆਈ ਜਾ ਰਹੇ ਆ। ਕਈ ਸੱਜਣ ਚਲੋ ਕਣਕ ਦਾ ਵੀ ਅਰੇਂਜਮੈਂਟ ਕਰੀ ਜਾ ਰਹੇ ਹਨਾ, ਤੇ ਬਾਕੀ ਤੂੜੀ ਦਾ ਤਾਂ ਬਹੁਤ ਜ਼ਿਆਦਾ ਉੱਥੇ ਤੂੜੀ ਵਾਲੇ ਤਾਂ ਹੁਣ ਉਹ ਵੀ ਕਹਿੰਦੇ ਵੀ ਚਲੋ ਜੇ ਕਿਸੇ ਨੇ ਦੇਣੀ ਹੈ ਤੇ ਬਣਾ ਕੇ ਛੱਡ ਜਾਓ ਤੂੜੀ। ਤੇ ਵੀ ਤੂੜੀ ਹੈਗੀ ਆ ਜ਼ਿਆਦਾ ਕੀ ਆ ਵੀ ਜਾਂ ਜਿਨ੍ਹਾਂ ਘਰੇ ਜਿਨ੍ਹਾਂ ਸਾਲ ਭਰ ਜਿਹੜੀ ਕਣਕ ਖਾਣੀ ਆ ਉਹ ਦਈਏ ਅਸੀਂ, ਤੇ ਜਾਂ ਜਿੰਨੀ ਮਾਲੀ ਸਹਾਇਤਾ ਹੋ ਸਕੇ। ਮਾਲੀ ਸਹਾਇਤਾ ਇਦਾਂ ਕਿ ਜਿਵੇਂ ਹੁਣ ਮੰਨ ਲਓ ਘਰਾਂ ਵਿੱਚ ਬੱਚਿਆਂ ਦੀ ਪੜ੍ਹਾਈ ਆ, ਹੁਣ ਫੀਸਾਂ ਵੀ ਤੁਹਾਨੂੰ ਪਤਾ ਕਿ ਪ੍ਰਾਈਵੇਟ ਸਕੂਲਾਂ ਦੇ ਜੇ ਫੀਸ ਵੀ ਵੇਖ ਲਈਏ ਤਾਂ ਲੱਖਾਂ ਲੱਖਾਂ ਹਿਸਾਬ ਨਾਲ ਬੱਚੇ ਦੀ ਪੜ੍ਹਾਈ ਜਿਹੜੀ ਮਹਿੰਗੀ ਆ। ਤੇ ਕਿਤੇ ਇਹ ਨਾ ਹੋਵੇ ਕਿ ਜੇ ਫਸਲ ਨੁਕਸਾਨੀ ਗਈ ਆ, ਜਿਹੜਾ ਆਉਣ ਵਾਲਾ ਰੁਜ਼ਗਾਰ ਜੱਟਾਂ ਕੋਲ, ਕਿਉਂਕਿ ਰੁਜ਼ਗਾਰ ਹੀ ਇੱਕ ਆ ਖੇਤੀਬਾੜੀ ਤੇ ਜਾਂ ਤੇ ਧੰਦਾ ਜਾਂ ਆਪਣਾ ਪਸ਼ੂਆਂ ਦਾ ਧੰਦਾ। ਖੇਤੀਬਾੜੀ ਧੰਦੇ ਤੇ ਲੋਕਾਂ ਨੇ ਬੜੀਆਂ ਆਸ ਲਾਈ ਹੁੰਦੀ ਆ ਨਾ, ਜੇ ਅਸੀਂ ਸੌਦਾ ਪੱਤਾ ਲੈਣਾ ਹੈ ਉਹ ਵੀ ਅਸੀਂ 6 ਮਹੀਨਿਆਂ ਦੇ ਉਧਾਰੀ ਤੇ ਚੱਕਦੇ ਹਾਂ ਸ਼ਹਿਰਾਂ ਚੋਂ। ਜੇ ਕੋਈ ਅਗਾਂਹ ਕੋਈ ਕੱਪੜਾ ਲੀੜਾ ਲੱਤਾ ਬਣਾਉਣਾ ਜਾਂ ਸਕੂਲ ਦੀ ਫੀਸ ਤਾਰਨੀ, ਅਸੀਂ ਉਹਨਾਂ ਨੂੰ ਕਹਿ ਦਿੰਦੇ ਕਣਕ ਤੇ ਦਿਆਂਗੇ ਜਾਂ ਅਸੀਂ ਝੋਨੇ ਤੇ ਦਿਆਂਗੇ। ਪਰ ਹੁਣ ਜਦੋਂ ਕਣਕ ਹੀ ਸਾਰੀ ਸੜ ਕੇ ਸੁਆਹ ਹੋ ਗਈ, ਜਿਹੜੇ ਉਹਨਾਂ ਘਰਾਂ ਵਿੱਚ ਗਏ ਆ, 5-5, 6-6 ਕਿੱਲੇ ਵਾਲੇ ਜਿਹੜੇ ਵੀਰ ਸੀ ਉਹਨਾਂ ਘਰਾਂ 'ਚ ਵੀ ਗਏ ਆ, ਉਹ ਵੀਰ ਚੁੱਪ ਨੇ, ਕੁਛ ਨਹੀਂ ਬੋਲਦੇ, ਬਸ ਉਹ ਰੱਬ ਦਾ ਭਾਣਾ ਕਹਿੰਦੇ ਆ, ਪਰ ਉਹ ਮੰਗ ਵੀ ਨਹੀਂ ਸਕਦੇ। ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਮਤ, ਉਹ ਮੰਗਦੇ ਨਹੀਂ ਮੂੰਹੋਂ। ਮੰਗ 2-2.5 ਕਿੱਲੇ ਵਾਲਾ ਵੀ ਨਹੀਂ ਸਕਦਾ ਮੰਗ। ਸਾਡੇ ਮਹਾਰਾਜ ਦੀ ਇੰਨੀ ਕੁ ਕਿਰਪਾ ਹੈ ਸਾਡੇ ਲੋਕਾਂ ਦੀ ਕਿ ਸਾਡੇ ਲੋਕਾਂ ਲਈ ਮੰਗਣਾ ਬੜਾ ਔਖਾ। ਸਾਡੇ ਲੋਕ ਕਿਸੇ ਨੂੰ ਦੇ ਸਕਦੇ ਆ, ਪਰ ਕਿਸੇ ਤੋਂ ਮੰਗ ਨਹੀਂ ਸਕਦੇ। ਪਰ ਅਸੀਂ ਆਪਦੇ ਸਿੱਖੀ ਸਿਧਾਂਤਾਂ ਤੇ ਚੱਲ ਕੇ, ਆਪਦੇ ਗੁਰੂਆਂ ਦੇ ਦੱਸੇ ਨਕਸ਼ੇ ਤੇ ਚੱਲ ਕੇ ਅਸੀਂ ਆਪਦੇ ਭੈਣਾਂ ਭਰਾਵਾਂ ਦਾ ਸਹਾਰਾ ਬਣਨਾ ਹੈ। ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ, ਉਹ ਮਦਦ ਸਿਰਫ ਉਹ ਵਾਹਿਗੁਰੂ ਅਕਾਲ ਪੁਰਖ ਕਰ ਸਕਦਾ ਹੈ। ਅਸੀਂ ਇੰਨੇ ਜੋਗੇ ਨਹੀਂ ਅਸੀਂ ਕਿਸੇ ਦੀ ਮਦਦ ਕਰ ਲਈਏ ਕੋਈ ਵੀ। ਸਿਰਫ ਅਸੀਂ ਕੀ ਆ, ਅਸੀਂ ਆਪਦੇ ਭੈਣਾਂ ਭਰਾਵਾਂ ਦਾ ਸਾਥ ਦੇਣਾ ਹੈ, ਮੋਢੇ ਨਾਲ ਮੋਢਾ ਜੋੜਨਾ ਹੈ ਉਹਨਾਂ ਦਾ। ਅੱਜ ਉਹਨਾਂ ਤੇ ਜਿਹੜਾ ਮਾੜਾ ਟਾਈਮ ਆਇਆ ਵਾ, ਉਹਨਾਂ ਦੀ ਫਸਲ ਤਬਾਹ ਹੋਈ ਆ, ਅੱਜ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਜਿਹੜਾ ਘਰ ਦੇ ਜਿਹੜਾ ਵਹਿਣ ਜਿਹੜਾ ਚੱਲਦਾ ਵਾ, ਜਿਹੜਾ ਸਾਡੇ ਖੇਤੀਬਾੜੀ ਤੋਂ ਚੱਲਦਾ ਵਾ, ਕੋਈ ਪੈਸਾ ਧੇਲਾ ਜਾਂ ਕੋਈ ਸੌਦਾ ਪੱਤਾ, ਉਹ ਅਸੀਂ ਉਹਨਾਂ ਦੇ ਰੋੜਨ ਦੀ ਕੋਸ਼ਿਸ਼ ਕਰਨੀ ਆ।
ਮੈਂ ਬਾਕੀ ਬੇਨਤੀ ਹੈ ਕਿ ਜਿਹੜੇ ਇੱਥੇ ਸਾਡੇ ਮਹੀਆਂ ਵਾਲੇ ਤੋਂ, ਦੂਜਾ ਆਪਣਾ ਸੋਢੀ ਵਾਲਾ ਹੋ ਗਿਆ, ਮਨਸੀਆਂ ਕਲਾਂ, ਮੰਨ ਲਓ ਕਿ ਇੱਥੋਂ ਦੇ ਜਿੱਥੋਂ ਦਾ ਜ਼ਿਆਦਾ ਨੁਕਸਾਨ ਹੈ ਕਿ ਜ਼ਿਆਦਾ ਕਣਕ ਸੜ ਗਈ ਆ, ਜਿਹੜੇ ਉੱਥੋਂ ਦੇ ਲੋਕਲ ਵੀਰ ਵੀ ਆ, ਸਾਡੇ ਇਲਾਕੇ ਜੀਰੇ ਦੇ ਲੋਕ ਨੇ, ਹੋਰ ਵੀ ਸੱਜਣ ਮਿੱਤਰ ਜਿਹੜੇ NRI ਭਰਾ ਨੇ, ਉਹਨਾਂ ਨੂੰ ਬੇਨਤੀ ਆ ਕਿ ਜਿਹੜੀ ਇੱਥੋਂ ਲੋਕਲ ਲੋਕ ਆ, ਜਿਹੜੇ ਮੇਰੇ ਵਰਗੇ ਹੋ ਗਏ ਜਾਂ ਅਸੀਂ ਜਾਂ ਪਿੰਡਾਂ ਦੇ ਵੀਰ ਹੋ ਗਏ, ਉਹ ਅਸੀਂ ਕਣਕ ਇੱਕ ਦੂਜੇ ਤੋਂ ਫੜ ਦੜ ਕੇ, ਜਿਵੇਂ ਮੈਂ ਕੋਈ ਗੁਆਂਢੀ ਆ, ਮੈਂ ਉਹਨੂੰ ਕਹਿ ਦਾਂਗਾ ਕੋਈ ਕਿਲੋ ਕਣਕ ਦੇ ਦੂ, ਕੋਈ ਬੋਰੀ ਕਿਸੇ ਤੋਂ ਲੈ ਲਾਂਗੇ, ਚਾਰ ਬੋਰੀਆਂ ਲੈ ਲਾਂਗੇ, ਹਨਾ, ਇਦਾਂ ਇਕੱਠੀ ਕਰਕੇ ਆਪਦੇ ਸੱਜਣਾ ਮਿੱਤਰਾਂ ਤੋਂ ਅਸੀਂ ਕਿਸੇ ਨੂੰ ਕਣਕ ਦੇ ਸਕਦੇ ਹਾਂ। ਪਰ ਬਾਹਰਲੇ ਜਿਹੜੇ ਮਿੱਤਰ ਆ, NRI ਭਰਾ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਵੱਧ ਤੋਂ ਵੱਧ ਉਹਨਾਂ ਦੀ ਮਾਲੀ ਸਹਾਇਤਾ ਕਰੋ, ਬੱਚਿਆਂ ਦੀ ਫੀਸ ਤਾਰ ਦਿਓ, ਉਹਨਾਂ ਨਾਲ ਗੱਲ ਕਰਕੇ ਉਹਨਾਂ ਦੇ, ਜਿਵੇਂ ਤੁਹਾਨੂੰ ਦੱਸਿਆ ਕਿ ਜਿਵੇਂ ਸਾਡਾ ਤਾਂ 6 ਮਹੀਨੇ ਦਾ ਸੌਦਾ ਵੀ ਉਧਾਰ ਹੀ ਚੱਲਦਾ ਵਾ, ਤੇ ਆਪਾਂ ਵੱਧ ਤੋਂ ਵੱਧ ਉਹਨਾਂ ਦੀ ਮਾਲੀ ਸਹਾਇਤਾ ਕਰੀਏ। ਜਿਹੜੇ ਸੱਜਣ ਹੈ, ਤੁਹਾਨੂੰ ਫੇਰ ਦੱਸਦੇ ਵੀ ਸਾਡੇ ਲੋਕ ਮੰਗ ਨਹੀਂ ਸਕਦੇ ਤੇ ਨਾ ਹੀ ਅਸੀਂ ਕਿਸੇ ਨੂੰ ਦੇ ਸਕਦੇ ਹਾਂ, ਦੇਣਾ ਵਾਹਿਗੁਰੂ ਨੇ ਆ। ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਵਾ, ਉਹਨਾਂ ਦਾ ਸਾਥ ਦੇਣਾ ਵਾ, ਕਿਉਂਕਿ ਇਹ ਨਾ ਹੋਵੇ ਕਿ ਕਣਕ ਦੇ ਸੜਨ ਕਰਕੇ ਕਿਸੇ ਬੱਚੇ ਦੀ ਜਿਹੜੀ ਪੜ੍ਹਾਈ ਆ ਉਹ ਰਹਿ ਜੇ, ਪੜ੍ਹਾਈ ਕਿਸੇ ਦਾ ਨੁਕਸਾਨ ਹੋ ਜੇ, ਕਿਸੇ ਬੱਚੇ ਦਾ ਨੁਕਸਾਨ ਹੋ ਜੇ, ਉਹ ਪੜ੍ਹਾਈ ਰਹਿ ਜੇ। ਇਸ ਕਰਕੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਦਾ ਸਾਥ ਦਈਏ ਭਰਾਵਾਂ ਦਾ, ਤੇ ਆਪਾਂ ਜਿੰਨਾ ਹੋ ਸਕਦਾ ਵਾ, ਜੇ ਕੋਈ ਕਣਕ ਦੇ ਸਕਦਾ, ਕਣਕ ਦੇ ਦਿੰਦਾ, ਤੂੜੀ ਵਾਲੇ ਤੁਹਾਨੂੰ ਦੱਸਿਆ ਭੰਡਾਰ ਬਹੁਤ ਹੋ ਗਏ ਆ, ਮਾਲੀ ਸਹਾਇਤਾ ਕਰੀਏ। ਔਰ ਹੱਥ ਜੋੜ ਕੇ ਮੈਂ ਬੇਨਤੀ ਆ SGPC ਨੂੰ ਕਰਨਾ ਚਾਹੁੰਦਾ, ਜਿਹੜੀ ਸਾਡੀ ਸਿਰਮੌਰ ਜਿਹੜੀ ਸਾਡੀ ਹੈਗੀ ਆ ਸੰਸਥਾ, ਕਿਉਂਕਿ ਹਰੇਕ ਬੰਦਾ ਜੋ ਪੰਜਾਬੀ ਆ, ਸਿੱਖ ਆ, ਹਰ ਵਾਰੀ ਜਦੋਂ ਕਿਸੇ ਤੇ ਕੋਈ ਹੜ੍ਹ ਆਉਂਦਾ ਵਾ, ਕਿਸੇ ਨਾਲ ਕਿਤੇ ਜੰਗ ਲੱਗਦੀ ਆ, ਸਾਡੇ ਲੋਕ ਪਹਿਲਾਂ ਆਪਦੇ ਭਾਂਡਾ ਟੀਂਡਾ ਲੈ ਕੇ ਉੱਥੇ ਚਲੇ ਜਾਂਦੇ ਆ, ਲੰਗਰ ਆ, ਸੇਵਾ ਕਰਦੇ, ਹਰੇਕ ਤਰ੍ਹਾਂ ਦੀ ਮਦਦ ਕਰਦੇ ਆ। ਤੇ ਪਰ ਜਿਹੜੀ SGPC ਦਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ। ਹੱਥ ਜੋੜ ਕੇ ਬੇਨਤੀ ਆ ਕਿ ਆਪਦੇ ਸਿੱਖਾਂ ਲਈ ਤਾਂ ਖੜੋ। SGPC ਇੱਕ ਇਹੋ ਜਿਹੀ ਸੰਸਥਾ ਹੈ ਕਿ ਜੇ ਉਹ ਭਾਵੇਂ ਕੋਈ ਵੀ ਨਾ ਕਰੇ, ਉਹ ਇਕੱਲੀ ਇਹ ਸਾਡੇ ਲੋਕਾਂ ਨੂੰ ਸੰਭਾਲ ਸਕਦੀ, ਕਿਉਂਕਿ ਜੇ ਆਪਾਂ ਵੇਖਿਆ ਜਾਵੇ ਤੇ ਕਣਕ ਵੱਧ ਤੋਂ ਵੱਧ ਕਿੰਨੀ ਸੜੀ ਹੋਊਗੀ, 3000 ਕਿੱਲਾ, 4000 ਕਿੱਲਾ ਵੱਧ ਤੋਂ ਵੱਧ ਜਿਹੜੀ ਟੋਟਲ ਪੰਜਾਬ 'ਚ ਸੜ ਗਈ ਹੋਊਗੀ। ਪਰ ਇਹ SGPC ਵਾਸਤੇ ਕੋਈ ਵੱਡਾ ਬਜਟ ਨਹੀਂ ਹੈਗਾ। ਲੋਕਾਂ ਜੇ ਜ਼ਿਆਦਾ ਵਾ, ਤੁਸੀਂ ਆਪਦੀ ਟੀਮ ਬਣਾ ਕੇ ਪਹਿਲਾਂ ਸਰਵੇ ਕਰਾ ਲਓ, ਜਿਹੜੇ ਲੋਕ ਜਾਂ ਕਿੰਨੇ ਕੁ ਕਣਕ ਸੜੀ ਹੈ, ਕਿੰਨੇ ਕੁ ਲੋਕਾਂ ਨੂੰ ਜਿਹੜੀ ਤੁਸੀਂ ਸਹੂਲਤ ਦੇਣੀ ਆ, ਉਹਨਾਂ ਸਰਵੇ ਕਰਾ ਕੇ ਉਹਨਾਂ ਦੀ ਮਦਦ ਕਰੋ। ਔਰ ਕਿਉਂਕਿ SGPC ਜਿਹੜੀ ਇਹ ਸੰਸਥਾ, ਇਹਦੇ ਕੋਲ ਕੋਈ ਪੈਸੇ ਦੀ ਘਾਟ ਨਹੀਂ ਗੀ। ਸਾਡੇ ਲੋਕਾਂ ਦਾ ਜਿਹੜਾ ਉੱਥੇ ਪੈਸਾ ਜਾਂਦਾ, ਤੇ ਅੱਜ ਲੋਕਾਂ ਲਈ ਉਹ ਪੈਸਾ ਜਿਹੜਾ, ਉਹ ਕਹਿੰਦੇ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੇ ਸਾਹਿਬ, ਆਪਾਂ ਬਾਅਦ ਚ ਮਿਲਦੇ ਆਂ, ਹੈਂ, ਫੋਨ ਕਰਦਾ ਤੁਹਾਨੂੰ ਮੈਂ, ਠੀਕ ਆ। ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ। ਤੇ ਅੱਜ ਇਹ ਮੌਕਾ, ਟਾਈਮ ਆ ਕਿ ਅੱਜ ਆਪਾਂ ਇਹ ਲੋਕਾਂ ਨਾਲ ਖੜਨ ਦਾ। ਔਰ ਵੀਰੋ, ਹੱਥ ਜੋੜ ਕੇ ਬੇਨਤੀ ਆ, ਅੱਜ ਉਹਨਾਂ ਮਹਾਂਪੁਰਸ਼ਾਂ ਦਾ, ਉਹਨਾਂ ਜਥੇਬੰਦੀਆਂ ਦਾ ਕਿ ਜਿਹੜੀਆਂ ਕਈ ਸਾਲਾਂ ਤੋਂ ਤੁਹਾਡੇ ਨਾਲ ਜਿਹੜੇ ਪਿੰਡਾਂ ਵਾਲੇ ਲੋਕ, ਕਿਸਾਨ, ਭਾਵੇਂ ਉਹ ਮਿਡਲ ਕਲਾਸ ਆ, ਛੋਟਾ ਕਿਸਾਨ, ਵੱਡਾ ਕਿਸਾਨ ਆ, ਉਹ ਆਈ ਕਣਕ ਝੋਨੇ ਤੇ ਹਰੇਕ ਆਪਦੀ ਸ਼ਰਧਾ ਮੁਤਾਬਕ ਜਿਵੇਂ ਕਣਕ ਦੀ ਬੋਰੀ ਦੇਤੀ, ਝੋਨੇ ਦੀ ਬੋਰੀ ਦਿੰਦਾ। ਜਿਹੜੇ ਸਾਡੇ ਮਹਾਂਪੁਰਸ਼ ਆ ਜਾਂ ਸਾਡੀਆਂ ਸੰਸਥਾਵਾਂ ਨੇ, ਹਨਾ, ਉਹਨਾਂ ਦਾ ਸਾਥ ਦਿੰਦੇ ਆ ਕਿ ਉਹਨਾਂ ਨੂੰ ਕਣਕ ਝੋਨਾ ਦਿੰਦੇ। ਅੱਜ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਤੁਸੀਂ ਵੀ ਅੱਜ ਉਹਨਾਂ ਆਪਾਂ ਜਿਹੜੇ ਜਿਨ੍ਹਾਂ ਦੀ ਕਣਕ ਤਬਾਹ ਹੋਈ ਹੈ, ਜਿਨ੍ਹਾਂ ਦੀ ਫਸਲ ਸੜੀ ਆ, ਅੱਜ ਆਪਾਂ ਉਹਨਾਂ ਦਾ ਸਾਥ ਦਈਏ। ਤੁਸੀਂ ਵੀ ਕੁਝ ਮੋਢਾ ਮਾਰੋ, ਉਹਨਾਂ ਦੇ ਘਰਾਂ ਦੇ ਜਾ ਕੇ ਹਾਲਾਤ ਵੇਖ ਕੇ ਜਿੰਨੇ ਕੁ ਜੋਗੇ ਤੁਸੀਂ ਕਰ ਸਕਦੇ ਹੋ, ਉਹਨਾਂ ਦਾ ਸਾਥ ਦਿਓ। ਤੇ ਹੋਰ ਬਾਕੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਲੋਕਾਂ ਦਾ ਐਡਾ ਨੁਕਸਾਨ ਹੋਇਆ, ਅਜੇ ਤੱਕ ਸਰਕਾਰ ਦਾ ਵੀ ਕੋਈ ਬਿਆਨ ਨਹੀਂ ਆਇਆ। ਇਸ ਲੋਕ ਉਹੀ ਲੋਕ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ ਵਾ, ਤੁਹਾਨੂੰ ਵੋਟਾਂ ਪਾਈਆਂ ਨੇ। ਅੱਜ ਉਹਨਾਂ ਦੀ ਬਾਂਹ ਫੜੋ, ਉਹਨਾਂ ਦੀਆਂ ਜਿੰਨੀ ਉਹਨਾਂ ਦੀ ਫਸਲ ਦਾ ਜਾਂਚ ਕਰੋ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਕਿਉਂਕਿ ਫਿਰ ਮੈਂ ਗੱਲ ਕਰਦਾ ਕਿ ਇਹ ਨਾ ਹੋਵੇ ਕਿ ਕਿਸੇ ਸਾਡੀ ਪਹੁੰਚ ਨਾ ਹੋ ਸਕੇ ਤੇ ਕਿਸੇ ਦਾ ਬੱਚਾ ਪੜ੍ਹਾਈ ਤੋਂ ਰਹਿ ਜੇ, ਕਿਸੇ ਦਾ ਬੱਚਾ ਕਿਸੇ ਇਲਾਜ ਤੋਂ ਰਹਿ ਜੇ। ਤੁਹਾਨੂੰ ਫਿਰ ਮੈਂ ਦੱਸ ਦਿੰਦਾ ਕਿ ਕਿਸਾਨ ਛੇਤੀ ਕੀਤਿਆਂ ਕਿਸੇ ਤੋਂ ਮੰਗ ਨਹੀਂ ਸਕਦਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਭੈਣ ਭਰਾ ਨੇ, ਸਾਡੇ ਵੀਰ ਨੇ, ਉਹ ਭਾਵੇਂ ਕਿਸੇ ਵੀ ਜਾਤੀ ਦਾ ਕਿਸਾਨ ਆ, ਭਾਵੇਂ ਹਿੰਦੂ ਆ, ਸਿੱਖ ਆ, ਕੋਈ ਵੀ, ਜਿਹਦੀ ਵੀ ਕਣਕ ਸੜੀ ਆ, ਜਿਹਦੀ ਫਸਲ ਸੜੀ ਆ ਜਾਂ ਕਿਸੇ ਦਾ ਘਰ ਸੜਿਆ, ਜਿਵੇਂ ਦੋ ਮੁੰਡੇ ਵਿਚਾਰੇ ਜਿਹੜੇ ਜੀਰੇ ਹਲਕੇ ਦੇ ਜਿਹੜੇ ਅੱਗ 'ਚ ਝੁਲਸ ਗਏ, ਉਹ ਗਰੀਬ ਵਿਚਾਰੇ, ਉਹ ਵੀ ਮੈਂ ਜੀਰੇ ਸ਼ਹਿਰ ਦੇ ਨੇ, ਜਿੱਥੋਂ ਆਪਾਂ ਉਹਨਾਂ ਦੀ ਵੀ ਮਦਦ ਕਰੀਏ ਵੱਧ ਤੋਂ ਵੱਧ। ਹੁਣ ਗਰੀਬ ਪਰਿਵਾਰ ਨੇ, ਕਈਆਂ ਦੇ ਸਹਾਰਾ ਹੀ ਇੱਕ ਇੱਕ ਹੁੰਦਾ, ਮਾਂ ਪਿਓ ਦਾ ਸਹਾਰਾ ਸੀਗੇ, ਉਹ ਅੱਗ 'ਚ ਝੁਲਸ ਗਏ। ਉਹਨਾਂ ਦਾ ਵੀ ਆਪਾਂ ਸਾਥ ਦਈਏ। ਜਿਹੜੇ ਭੈਣ ਭਰਾਵਾਂ ਦਾ ਨੁਕਸਾਨ ਹੋਇਆ, ਆਓ ਅੱਜ ਆਪਾਂ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦਈਏ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਸਾਡੇ ਭੈਣ ਭਰਾ ਨੇ, ਅਸੀਂ ਇੱਕ ਇੱਥੋਂ ਮੁਹਿੰਮ ਸ਼ੁਰੂ ਕਰਨ ਲੱਗੇ ਆ। ਅੱਜ ਉੱਥੇ ਸੋਢੀ ਵਾਲੇ ਵਾਸਤੇ ਮੀਟਿੰਗ ਹੋਈ ਆ, ਉੱਥੇ ਵੀ ਵੀਰਾਂ ਭਰਾਵਾਂ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਗਈ ਆ ਅੱਜ। ਔਰ ਮੈਂ ਵੀ ਇਹ ਤੁਹਾਡੇ ਮਾਧਿਅਮ ਰਾਹੀਂ, ਫੇਸਬੁੱਕ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਤੁਸੀਂ ਜ਼ਰੂਰੀ ਨਹੀਂ ਕਿਸੇ ਨੂੰ ਮੰਨ ਲਓ ਹਨਾ ਦੇਣਾ ਵਾ, ਜਾ ਕੇ ਸਿੱਧਾ ਅਗਲੇ ਦੇ ਘਰੇ ਦੇ ਆਓ। ਬੋਰੀ ਦੇ ਸਕਦੇ ਹੋ, ਬੋਰੀ ਕਣਕ ਦੀ ਦੇ ਆਓ, ਮਾਲੀ ਸਹਾਇਤਾ ਕਰ ਸਕਦੇ ਹੋ, ਮਾਲੀ ਸਹਾਇਤਾ ਕਰੋ, ਠੀਕ ਆ। ਤੇ ਆਪਦਾ ਜਾ ਕੇ ਨਾਲੇ ਉਹਦਾ ਬੰਦੇ ਕੋਲ ਜਾ ਕੇ ਦੁੱਖ ਵੰਡਾਓ। ਕਹਿੰਦੇ ਨਾ, ਜੇ ਸੁੱਖ 'ਚ ਕਿਸੇ ਨਾਲ ਖੜੀਏ ਤੇ ਖੁਸ਼ੀ ਵੱਧਦੀ ਹੈ, ਜੇ ਖੁਸ਼ੀ 'ਚ ਕਿਸੇ ਨਾਲ ਖੜੀਏ ਤੇ ਖੁਸ਼ੀ ਵੱਧਦੀ ਆ, ਤੇ ਜੇ ਦੁੱਖ ਵਿੱਚ ਜਾ ਕੇ ਕਿਸੇ ਨਾਲ ਖੜੀਏ ਤੇ ਦੁੱਖ ਘਟਦਾ। ਪਹਿਲਾਂ ਅਗਲੇ ਨਾਲ ਦੁੱਖ ਵੰਡਾਓ, ਫਿਰ ਅਗਲੇ ਨੂੰ ਜਿੰਨੇ ਕੁ ਤੁਸੀਂ ਤੁਹਾਡੀ ਹੈਸੀਅਤ ਆ, ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਉਸ ਹਿਸਾਬ ਨਾਲ ਹੀ ਉਹਨਾਂ ਦੀ ਸੇਵਾ ਕਰੀਏ, ਉਹਨਾਂ ਦਾ ਸਾਥ ਦਈਏ। ਤੇ ਵੀਰੋ, ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਮੈਂ ਗੁਣੀ ਗਿਆਨੀ ਨਹੀਂ ਮੈਂ ਹੈਗਾ, ਸਿਰਫ ਇੱਕ ਉੱਥੇ ਮੀਟਿੰਗ ਤੋਂ ਆਏ ਤੇ ਕਿਸੇ ਵੀਰ ਭਰਾ ਘਰੇ ਗਏ ਤੇ ਜਦੋਂ ਉਹ ਵੇਖਿਆ ਕਿ 5-6 ਕਿੱਲਿਆਂ ਵਾਲਾ ਜਿਹੜਾ ਕਿਸਾਨ, ਉਹਦੇ ਹਾਲਾਤ ਵੇਖੇ ਤੇ ਉਹਨੇ ਪਰ ਉਹ ਕੁਝ ਬੋਲ ਨਹੀਂ ਸਕਿਆ। ਤੇ ਮੇਰਾ ਦਿਲ ਕੀਤਾ ਕਿ ਇੱਕ ਆਪਦੀ SGPC ਸੰਸਥਾ ਜਿਹੜੀ ਸਾਡੇ ਮਾਂ ਜਿਹੜੀ ਸਾਡੀ ਆ ਹਨਾ, ਸਿੱਖਾਂ ਦੀ ਮਾਂ ਸਿਰਮੌਰ ਸੰਸਥਾ ਜਿਹੜੀ ਸਾਡਾ ਸਾਥ ਦੇ ਸਕਦੀ ਆ, ਜਿਹਦਾ ਫਰਜ਼ ਬਣਦਾ, ਉਹਨੇ ਤਾਂ ਅਜੇ ਤੱਕ ਬਿਆਨ ਵੀ ਨਹੀਂ ਦਿੱਤਾ। ਪਰ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਆਓ ਆਪਣੇ ਲੋਕਾਂ ਦੀ ਬਾਂਹ ਫੜੀਏ। ਜਿਹੜੇ ਸਾਡੇ ਭੈਣ ਭਰਾ ਬਾਹਰ ਵੀ ਸੇਵਾ ਕਰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਿੱਧਾ ਲੋਕਾਂ ਨਾਲ ਕਨੈਕਟ ਕਰਕੇ ਸਾਥ ਦਿਓ। ਸਾਡੇ ਪਿੰਡਾਂ ਵਾਲਿਆਂ ਨੂੰ, ਬਾਹਰਲੇ ਬੇਲੀਆਂ ਨੂੰ ਜਾਂ ਲੋਕਲ ਲੋਕਾਂ ਨੂੰ ਬੇਨਤੀ ਆ ਕਿ ਆਓ ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ। ਜੇ ਬੋਲਦਿਆਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।